ਘਨੌਰ ਦਾ ਪਿੰਡ ਕਾਮੀ ਖੁਰਦ, ਰਾਤ ਦੀ ਇਹ ਵੀਡੀਓ ਹੈ। ਆਪ ਹੀ ਲੋਕਾਂ ਨੇ ਬੰਨ ਬਣਾਏ ਨੇ ਆਪਣੇ ਘਰਾਂ ਦੇ ਦਰਵਾਜ਼ਿਆਂ ਤੇ ਬੋਰੀਆਂ ਮਿੱਟੀ ਭਰ ਕੇ, ਤਾਂ ਜੋ ਪਾਣੀ ਜਿਹੜਾ ਸੜਕਾਂ ਤੇ ਘੁੰਮ ਰਿਹਾ ਘਰਾਂ 'ਚ ਨਾ ਵੜੇ। ਲੋਕ ਸੁਚੇਤ ਨੇ, ਬਚਾਅ ਕਰ ਰਹੇ ਨੇ, ਪਰ ਸਰਕਾਰਾਂ ਨਕਲੀ ਹੜ੍ਹ ਪੀੜਤ ਬਣਾ ਕੇ ਉਹਨਾਂ ਦੀ ਵੀਡੀਓ ਬਣਾ ਕੇ ਲੋਕਾਂ 'ਚ ਪੇਸ਼ ਕਰ ਰਹੇ ਨੇ ਕਿ ਸਰਕਾਰ ਨੂੰ ਦਰਦ ਹੈ ਜਾਂ ਸਾਡੇ ਮੁੱਖ ਮੰਤਰੀ ਨੂੰ ਦਰਦ ਹੈ। ਆਪਣਾ ਹੀ ਵਰਕਰ ਹੜ੍ਹ ਪੀੜਤ ਬਣਾ ਕੇ ਲੋਕਾਂ ਅੱਗੇ ਪੇਸ਼ ਕੀਤਾ। ਫਿਰ ਸੜਕ ਤੇ ਬੈਠ ਕੇ ਇੱਕ ਬੁਰਕੀ ਖਾਧੀ ਤੇ ਬਾਕੀ ਦਾ ਪ੍ਰਸ਼ਾਦਾ ਵਾਪਸ ਕਰਕੇ ਇਹ ਦਿਖਾਇਆ ਕਿ ਹੜ੍ਹ ਪੀੜਤਾਂ ਨਾਲ ਮੁੱਖ ਮੰਤਰੀ ਭੋਜਨ ਛਕ ਰਿਹਾ ਹੈ ਤੇ ਉਹਨਾਂ ਦੇ ਦੁੱਖ 'ਚ ਸ਼ਾਮਲ ਹੈ। ਜੇ ਦੁੱਖ 'ਚ ਸ਼ਾਮਲ ਹੋਣਾ ਹੀ ਹੈ ਤਾਂ ਇਹਨਾਂ ਲੋਕਾਂ ਦੇ ਹੋਵੋ ਜਿਹੜੇ ਕੱਚੇ ਬੰਨ੍ਹ ਬਣਾਈ ਬੈਠੇ ਨੇ, ਠੀਕ ਹੈ, ਇਹਨਾਂ ਦੀ ਮਦਦ ਕਰੋ, ਇਹਨਾਂ ਨੇੜੇ ਆ ਕੇ ਇਹਨਾਂ ਦੇ ਬੰਨਾਂ ਨੂੰ ਮਜ਼ਬੂਤ ਕਰੋ ਤੇ ਲੋਕਾਂ ਦਾ ਡਰ ਦੂਰ ਕਰੋ। ਇਹ ਦੇਖੋ ਕਿੰਨਾ ਕਿੰਨਾ ਪਾਣੀ ਹੈ ਤੇ ਇਹ ਘਨੌਰ ਦੇ ਹਾਲਾਤ ਨੇ ਤੇ ਸਾਡਾ ਪ੍ਰਸ਼ਾਸਨ ਕਿੱਥੇ ਹੈ। ਤੇ ਦੂਜੇ ਪਾਸੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਜਿਹੜੇ ਮੋਟਰਸਾਈਕਲ ਲੈ ਲੈ ਕੇ ਪਾਣੀ 'ਚ ਘੁੰਮ ਰਹੇ ਨੇ, ਇਹਨਾਂ ਨੂੰ ਵੀ ਰੋਕਣ, ਕਿਸੇ ਅਣਸੁਖਾਵੀਂ ਘਟਨਾ ਤੋਂ ਬਚਾਅ ਕੀਤਾ ਜਾ ਸਕੇ। ਦੂਜਾ ਜਿਹੜਾ ਦਾਨ ਕੋਈ ਕਿਸੇ ਨੇ ਕਰਨਾ ਹੈ, ਉਹ ਵੀ ਬੰਦਾ ਪਛਾਣ ਕੇ ਆਪਣੇ ਬੰਦੇ ਦੇ ਹੱਥੀਂ ਕਰੋ, ਕਿਉਂਕਿ ਅਜਿਹੇ ਹਾਲਾਤਾਂ ਦੇ ਵਿੱਚ ਫਰੋਡ ਲੋਕ ਬਹੁਤ ਫਾਇਦਾ ਲੈਣ ਵਾਲੇ ਜਾਗ ਪੈਂਦੇ ਨੇ। ਇਸ ਕਰਕੇ ਸੁਚੇਤ ਹਰ ਪਾਸਿਓਂ ਰਹਿਣ ਦੀ ਲੋੜ ਹੈ।